ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਤਜਿੰਦਰ ਚੰਦੀ। ਖਬਰਾਂ ਹੁਣ ਤੱਕ ਦੇ ਵਿੱਚ ਤੁਹਾਡਾ ਸਵਾਗਤ ਕਰਦਾ ਤੇ ਖਬਰਾਂ ਦੀ ਸ਼ੁਰੂਆਤ ਨਗਰ ਨਿਗਮ ਚੋਣਾਂ ਤੋਂ। ਸੋ ਦੱਸ ਦਈਏ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਨਗਰ ਨਿਗਮ ਚੋਣਾਂ ਨੂੰ ਲੈ ਕੇ ਪਾਰਟੀ ਦੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਅੰਮ੍ਰਿਤਸਰ ਸਾਹਿਬ, ਜਲੰਧਰ ਅਤੇ ਫਗਵਾੜਾ ਵਿਖੇ ਵਲੰਟੀਅਰਾਂ ਦੇ ਨਾਲ ਰੋਡ ਸ਼ੋਅ ਕੱਢਿਆ। ਸੋ CM ਮਾਨ ਨੇ ਸੰਬੋਧਨ ਕਰਦਿਆਂ ਆਖਿਆ ਕਿ ਹਰ ਜਗ੍ਹਾ ਦੇ ਉੱਤੇ ਇਨਕਲਾਬੀ ਅਤੇ ਕ੍ਰਾਂਤੀਕਾਰੀ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ, ਜੋਸ਼ ਅਤੇ ਜਜ਼ਬਾ ਦੇਖ ਕੇ ਲੋਕ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਇੱਕ ਤਰਫਾ ਜਿੱਤ ਦਿਵਾ ਕੇ ਇਤਿਹਾਸ ਸਿਰਜਣਗੇ। CM ਮਾਨ ਨੇ ਆਖਿਆ ਕਿ ਜਲੰਧਰ ਵਾਸੀਓ, ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਜਿਤਾ ਦਿਓ ਤੇ ਤੁਹਾਡੀ ਹਰ ਇੱਕ ਸਮੱਸਿਆ ਦਾ ਹੱਲ ਹੈ ਜਿਹੜਾ ਪਹਿਲ ਦੇ ਆਧਾਰ ਤੇ ਕਰਾਂਗੇ। ਉੱਥੇ ਹੀ ਫਗਵਾੜੇ ਸ਼ਹਿਰ ਨੂੰ ਵੀ ਸੰਬੋਧਨ ਕੀਤਾ ਹੈ ਤੇ ਨਾਲ ਹੀ ਕਿਹਾ ਕਿ ਫਗਵਾੜੇ ਸ਼ਹਿਰ ਦੇ ਲਈ ਪੈਸੇ ਦੀ ਕਮੀ ਨਹੀਂ ਆਉਣ ਦੇਵਾਂਗੇ। ਸੋ ਟੂਰਿਜ਼ਮ ਪੱਖੋਂ ਵੀ ਫਗਵਾੜੇ ਸ਼ਹਿਰ ਨੂੰ ਵਿਕਸਿਤ ਕਰਨ ਦੀ ਗੱਲ ਹੈ ਜਿਹੜੀ CM ਮਾਨ ਵੱਲੋਂ ਆਖੀ ਗਈ ਹੈ। ਨਾਲ ਹੀ ਉਹਨਾਂ ਨੇ ਵੱਧ ਤੋਂ ਵੱਧ ਬੱਚਿਆਂ ਨੂੰ ਖੇਡਾਂ ਦੇ ਨਾਲ ਜੋੜ ਕੇ ਉਹਨਾਂ ਨੂੰ ਓਲੰਪਿਕ ਦੇ ਲਈ ਤਿਆਰ ਕਰਨ ਦਾ ਵੀ ਕਿਹਾ, ਤਾਂ ਜੋ ਉਹ ਖੇਡਾਂ ਦੇ ਵਿੱਚ ਮੈਡਲ ਹਾਸਲ ਕਰਕੇ ਦੇਸ਼ ਅਤੇ ਸੂਬੇ ਦਾ ਨਾਮ ਰੋਸ਼ਨ ਕਰ ਸਕਣ। ਉੱਥੇ ਹੀ ਉਹਨਾਂ ਨੇ ਵਿਰੋਧੀਆਂ ਦੇ ਉੱਤੇ ਤੰਜ ਕੱਸੇ ਨੇ ਤੇ ਆਖਿਆ ਕਿ ਵਿਰੋਧੀਆਂ ਨੂੰ ਇਹ ਦੁੱਖ ਸਤਾ ਰਿਹਾ ਹੈ ਕਿ ਆਮ ਘਰਾਂ ਦੇ ਧੀਆਂ ਪੁੱਤ ਸਾਡੀਆਂ ਕੁਰਸੀਆਂ ਦੇ ਉੱਤੇ ਕਿਉਂ ਬੈਠ ਗਏ। ਸੋ ਤੁਸੀਂ ਇਸੇ ਤਰ੍ਹਾਂ ਪਿਆਰ ਅਤੇ ਸਾਥ ਬਣਾਈ ਰੱਖਿਓ, ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਮੌਕੇ ਇਸੇ ਤਰ੍ਹਾਂ ਮਿਲਦੇ ਰਹਿਣਗੇ।
ਆਪਣੇ ਕੰਮਕਾਰ ਵਾਸਤੇ ਆਮ ਆਦਮੀ ਪਾਰਟੀ ਦੀ ਐਮਸੀ ਜਿੰਨੇ ਵੀ ਨੇ, ਉਹਨਾਂ ਨੂੰ ਜਿਤਾਓ। ਤੁਹਾਡੀਆਂ ਸਮੱਸਿਆਵਾਂ ਉਹ ਲਿਖ ਕੇ ਲੈ ਕੇ ਆਉਣਗੇ, ਸਾਈਨ ਮੈਂ ਕਰੂੰਗਾ ਔਰ ਸ਼ਹਿਰ ਨੂੰ ਚਮਕਾ ਦਿਆਂਗੇ ਆਪਾਂ। ਇਹ ਮੇਰਾ ਵਾਅਦਾ ਹੈ। ਇਹੀ ਤਾਂ ਕੰਮ ਕਰਨਾ ਹੈ ਜੀ। ਜੇ ਅਸੀਂ ਵੀ ਨਾ ਕਰਿਆ, ਫਿਰ ਫਰਕ ਕੀ ਰਹਿ ਗਿਆ ਜੀ? ਫਿਰ ਤਾਂ ਉਹਨਾਂ ਵਰਗੇ ਹੋ ਗਏ। ਫਿਰ ਤਾਂ ਹੀ ਹੋ ਜਾਊਗਾ ਵੀ ਇੱਕ ਹੋਰ ਆਇਆ ਸੀ, ਉਹ ਵੀ ਉਹੋ ਜਿਹਾ ਨਿਕਲਿਆ। ਕੁਛ ਤਾਂ ਫਰਕ ਹੋਵੇ ਨਾ, ਕੁਛ ਤਾਂ ਨਵਾਂ ਹੋਵੇ ਨਾ। ਸੋ ਮੈਨੂੰ ਜਿਹੜੀਆਂ ਤੁਹਾਡੀਆਂ ਅੱਖਾਂ 'ਚ ਉਮੀਦਾਂ ਨਜ਼ਰ ਆ ਰਹੀਆਂ ਨੇ, ਉਮੀਦਾਂ ਬਹੁਤ ਜ਼ਿਆਦਾ ਨੇ, ਪਰ ਮੇਰੀ ਜ਼ਿੰਮੇਵਾਰੀ ਫਿਰ ਉਨੀ ਵੱਧ ਜਾਂਦੀ ਹੈ ਜਿੰਨੀਆਂ ਤੁਹਾਡੀਆਂ ਉਮੀਦਾਂ ਨੇ। ਤੇ ਆਪਾਂ ਰਲ ਕੇ ਸਾਰਾ ਕੁਝ ਇਹ ਕਰਾਂਗੇ, ਉਮੀਦਾਂ ਤੇ ਪੂਰਾ ਉਤਰਾਂਗੇ। ਔਰ ਕੱਲੇ ਕੱਲੇ ਵਰਕਰ ਵਲੰਟੀਅਰ ਨੂੰ ਮੈਂ ਬੇਨਤੀ ਕਰਦਾ, ਜਾਓ, ਘਰ ਘਰ ਜਾਓ, ਮਿਲ ਕੇ ਆਓ। ਕੋਈ ਨਹੀਂ, ਜੇ ਜਿਹਨੇ ਨਹੀਂ ਵੀ ਪਾਉਣੀ, ਕੋਈ ਨਹੀਂ, ਕਿਤੇ ਹੋਰ ਮਾਈਂਡ ਬਣਿਆ ਹੋਇਆ, ਡੈਮੋਕ੍ਰੇਸੀ ਹੈ, ਜਿੱਥੇ ਮਰਜ਼ੀ ਪਾ ਦਿਓ। ਪਰ ਤੁਹਾਨੂੰ ਦੱਸ ਦਿੰਦੇ ਆ ਕਿ ਜੇ ਸਰਕਾਰ ਦੇ ਨਾਲ ਮਿਲ ਕੇ ਚੱਲੋਗੇ, ਦੁੱਗਣੀ ਤਿੱਗਣੀ ਰਫ਼ਤਾਰ ਕਰ ਦਾਂਗੇ ਅਸੀਂ। ਸਾਡਾ ਵੀ ਹੌਸਲਾ ਵੱਧ ਜਾਊ ਕਿ ਲੋਕਾਂ ਨੇ ਯਕੀਨ ਕੀਤਾ ਸਾਡੇ ਤੇ, ਜਲੰਧਰ ਦੇ ਲੋਕਾਂ ਨੇ। ਉੱਪਰ ਸਰਕਾਰ ਆਪਣੀ ਹੈ, ਫਗਵਾੜੇ 'ਚ ਸਰਕਾਰ ਕਾਰਪੋਰੇਸ਼ਨ 'ਚ ਆਪਣੀ ਬਣ ਜੂਗੀ, ਤਾਂ ਦੋਨੇ ਪਾਸਿਓਂ ਮੌਜਾਂ ਹੀ ਮੌਜਾਂ ਹੈ। ਔਰ ਸ਼ਹਿਰ ਮੈਨੂੰ ਪਤਾ ਹੈ ਕਿ ਇੱਥੋਂ ਕੱਪੜਾ ਖਰੀਦਣ ਦੁਨੀਆ ਭਰ ਤੋਂ NRI ਜਾਂ ਇੱਥੇ ਫਗਵਾੜੇ ਆਉਂਦੇ ਆ। ਇਹ ਸ਼ਹਿਰ ਨੂੰ ਬਹੁਤ ਬੂਸਟ ਕਰ ਸਕਦੇ ਆ, ਇਹ ਸ਼ਹਿਰ ਦੀ ਟੂਰਿਜ਼ਮ ਨੂੰ ਬਹੁਤ ਅੱਗੇ ਲੈ ਕੇ ਜਾ ਸਕਦੇ ਆ। ਕੋਈ ਟਾਈਮ ਸੀ ਜੇਸੀਟੀ ਮਿਲ ਦੀ ਫੁੱਟਬਾਲ ਦੀ ਟੀਮ ਹੁੰਦੀ ਸੀ ਬੜੀ ਮਸ਼ਹੂਰ, ਦਰਬਾਰਾ ਸਿੰਘ ਹੋਰੀ ਖੇਡਦੇ ਹੁੰਦੇ ਸੀ, ਕੈਪਟਨ ਵੀ ਸੀ ਉਹ ਬਾਅਦ ਵਿੱਚ ਇੰਡੀਆ 'ਚ, ਪਤਾ ਨਹੀਂ ਕਿੱਧਰ ਗਈ ਟੀਮਾਂ, ਸਾਰਾ ਖਤਮ ਕਰਤਾ। ਕਪੂਰਥਲੇ ਦੀ ਜਿਹੜੀ RCF ਦੀ ਜਿਹੜੀ ਟੀਮ ਹੁੰਦੀ ਸੀ, ਪੰਜਾਬ ਪੁਲਿਸ ਦੀ ਟੀਮ ਹੁੰਦੀ ਸੀ ਹਾਕੀ ਦੀ, ਖਤਮ ਹੀ ਕਰਤਾ ਸਾਰਾ ਕੁਝ, ਕਦੇ ਧਿਆਨ ਹੀ ਨਹੀਂ ਦਿੱਤਾ। ਕਿਉਂਕਿ ਅਸੀਂ ਹੁਣ ਖੇਡਾਂ ਵੱਲ ਵੀ ਧਿਆਨ ਦੇਣਾ, ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਲੈ ਕੇ ਆਈਏ, ਸਾਡੇ ਬੱਚੇ ਓਲੰਪਿਕ ਚੋਂ ਮੈਡਲ ਜਿੱਤਣ, ਕੋਚ ਮਿਲਣ ਉਹਨਾਂ ਨੂੰ, ਨਰਸਰੀਆਂ ਮਿਲਣ, ਸਟੇਡੀਅਮ ਮਿਲਣ। ਕੀ ਨਹੀਂ ਕਰ ਸਕਦੇ ਸਾਡੇ ਪੰਜਾਬੀ? 50,000 ਸਰਕਾਰੀ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਜੀ ਮੈਂ 2.75 ਸਾਲ ਚ। ਯੂਥ ਆਪਾਂ ਕਹਿ ਤਾਂ ਦਿੰਨੇ ਆ ਕਿ ਬਾਹਰ ਨੂੰ ਭੱਜ ਜਾਂਦੇ ਮੁੰਡੇ, ਕਰਨ ਕੀ ਉਹ? ਡਿਗਰੀ ਮੁਤਾਬਕ ਇੱਥੇ ਸਾਨੂੰ ਰੋਜ਼ਗਾਰ ਮਿਲ ਜੇ, ਅਸੀਂ ਕੀ ਕਰਨਾ ਬਾਹਰ? ਅਸੀਂ ਕਿਉਂ ਜਾਈਏ ਬਾਹਰ? ਸਾਡਾ ਗੁਰੂਆਂ ਦੀ ਧਰਤੀ, ਸ਼ਹੀਦਾਂ ਦੀ ਧਰਤੀ, ਫਗਵਾੜਾ ਨਾਲ ਬੰਗਾ, ਖਟਕੜ ਕਲਾਂ, ਇਹ ਸਾਡੀ ਤਾਂ ਹਰ ਪਿੰਡ ਦੇ ਵਿੱਚ ਚਰਨ ਛੋਹ ਪ੍ਰਾਪਤ ਧਰਤੀ ਹੈ। ਸੋ ਖੇਤੀ ਪੱਖੋਂ ਕੋਈ ਕਮੀ ਨਹੀਂ ਹੁੰਦੀ। ਕੌਮ ਸਾਡੀ ਮਿਹਨਤੀ ਹੈ, ਹਰੇਕ ਕਿਸਮ ਦਾ ਮੌਸਮ ਹੈ, ਇਕੱਠੇ ਰਹਿੰਦੇ ਆ, ਕੋਈ ਕਮੀ ਨਹੀਂ। ਕਮੀ ਸੀ ਤਾਂ ਸਰਕਾਰਾਂ ਦੀਆਂ ਨੀਤਾਂ ਦੇ ਵਿੱਚ ਕਮੀ ਸੀ, ਨੀਤਾਂ ਮਾੜੀਆਂ ਸੀ ਉਹਨਾਂ ਦੀਆਂ, ਉਹ ਆਪਾਂ ਨੂੰ ਲੜਾ ਕੇ ਹੀ ਰੱਖਦੇ ਸੀ। ਆਪਦੇ ਪਰਿਵਾਰਾਂ ਬਾਰੇ ਸੋਚਦੇ ਸੀ, ਲੋਕਾਂ ਦੇ ਪਰਿਵਾਰਾਂ ਬਾਰੇ ਸੋਚਦੇ ਨਹੀਂ ਸੀ। ਸੋ ਅਸੀਂ ਤਾਂ ਤੁਹਾਡੇ ਬਾਰੇ ਸੋਚਣ ਵਾਲੇ ਲੋਕ। ਘੱਟੋ ਘੱਟ ਮੈਨੂੰ ਤਾਂ ਹਰ ਰੋਜ਼ ਸਵੇਰੇ ਜਦੋਂ ਦਿਨ ਚੜ੍ਹਦਾ ਅਰਦਾਸ ਕਰਦੇ ਆ ਕਿ ਪ੍ਰਮਾਤਮਾ ਇੱਕ ਦਿਨ ਹੋਰ ਮਿਲ ਗਿਆ ਪੰਜਾਬ ਦੇ ਲੋਕਾਂ ਦੀ ਸੇਵਾ ਕਰਨ ਦਾ, ਤੇ ਅਰਦਾਸ ਕਰਦੇ ਆ ਪ੍ਰਮਾਤਮਾ ਇਹੋ ਜਿਹੇ ਫੈਸਲੇ ਕਰਾਈ ਕਿਸੇ ਦਾ ਚੁੱਲ੍ਹਾ ਬੁਝੇ ਨਾ ਉਸ ਫੈਸਲੇ ਨਾਲ, ਇਹੋ ਜਿਹੀ ਫਾਈਲਾਂ ਤੇ ਸਾਈਨ ਕਰਾਈ ਕਿਸੇ ਦਾ ਚੁੱਲ੍ਹਾ ਬੁਝੇ ਨਾ, ਨੌਕਰੀਆਂ ਮਿਲਣ, ਰੋਜ਼ਗਾਰ ਮਿਲੇ, ਘਰਾਂ 'ਚ ਰੌਣਕਾਂ ਆਉਣ। ਸਾਹਮਣੇ ਜਿਹੜੇ ਪਰਖੇ ਹੋਏ ਨੇ, ਜਿਹੜੇ ਹੋਰ ਦੂਜੀਆਂ ਪਾਰਟੀਆਂ ਵਾਲੇ, ਇੱਕ ਨੂੰ ਤਾਂ ਪਰਮਾਤਮਾ ਵੱਲੋਂ ਹੀ ਸਜ਼ਾ ਮਿਲ ਗਈ, ਉਹ ਤਾਂ ਪਰਮਾਤਮਾ ਵੱਲੋਂ ਜੋ ਪਾਪ ਕੀਤੇ ਸੀ ਸਾਹਮਣੇ ਆ ਗਏ, ਠੀਕ ਹੈ ਨਾ, ਉਹ ਤਾਂ ਹੈ ਹੀ ਨਹੀਂ, ਉਹ ਤਾਂ ਭੁੱਲ ਜਾਓ। ਦੂਜੇ ਜਿਹੜੇ ਕਾਂਗਰਸੀ ਨੇ ਉਹ ਤੜਕੇ ਉੱਠ ਕੇ ਜਾਂ ਆਪਸ ਚ ਲੜਨ ਲੱਗ ਜਾਂਦੇ ਜਾਂ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ, ਹੋਰ ਕੋਈ ਕੰਮ ਨਹੀਂ ਉਹਨਾਂ ਕੋਲੇ ਬਸ। ਪਰ ਜਿੰਨਾ ਚਿਰ ਤੁਸੀਂ ਮੇਰਾ ਸਾਥ ਦਿਓਗੇ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਉਹਨਾਂ ਨੂੰ ਇਹੀ ਡਰ ਹੈ ਜਾਂ ਇਹੀ ਉਹਨਾਂ ਨੂੰ ਇੱਕ ਲੱਗਿਆ ਹੋਇਆ ਤੌਖਲਾ ਕਿ ਯਾਰ ਆਮ ਘਰਾਂ ਦੇ ਮੁੰਡੇ ਕੁੜੀਆਂ ਕਿਉਂ ਆ ਗਏ, ਇਹਨਾਂ ਕੁਰਸੀਆਂ ਤਾਂ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਆ, ਆਮ ਘਰਾਂ ਦੇ ਧੀਆਂ ਪੁੱਤ ਕਿਉਂ ਬਹਿ ਗਏ? ਆ ਜਦੋਂ ਤੁਸੀਂ ਹੁਣ ਚੁਣ ਲਏ ਆਮ ਘਰਾਂ ਦੇ ਇੱਥੋਂ MC, ਫੇਰ ਉਹਨਾਂ ਨੂੰ ਹੋਰ ਮੱਚਣਗੇ ਉਹ ਵੀ ਫੇਰ ਆ ਗਏ ਯਾਰ, ਇੱਥੇ ਤਾਂ ਸਾਡੇ ਧੀਆਂ ਪੁੱਤ ਭਤੀਜੇ ਆਉਂਦੇ ਹੁੰਦੇ ਆ। ਸੋ ਆਮ ਲੋਕਾਂ ਦਾ ਜ਼ਮਾਨਾ ਆ ਗਿਆ ਵੀ ਤੁਸੀਂ ਜਿਤਾ ਕੇ ਭੇਜ ਰਹੇ ਹੋ, ਅਸੀਂ ਤੁਹਾਡੇ ਨਾਲ ਆ। ਤੇ ਆ ਗਏ ਉਹ। ਮੈਨੂੰ ਤਾਂ ਉੱਥੇ ਕਹਿੰਦਾ ਨਹੀਂ ਹੁੰਦਾ ਉੱਥੇ ਆਪਣਾ ਵਿਧਾਨ ਸਭਾ 'ਚ ਕਹਿੰਦਾ ਸੀਗਾ ਪ੍ਰਤਾਪ ਸਿੰਘ ਬਾਜਵਾ, ਇਹ ਕਿਹੋ ਜਿਹਾ ਮਟੀਰੀਅਲ ਆ ਗਿਆ ਸਾਨੂੰ, ਕਹਿੰਦਾ। ਮੈਂ ਕਿਹਾ ਬਹੁਤ ਖਤਰਨਾਕ ਮਟੀਰੀਅਲ ਆ ਗਿਆ ਫਿਰ ਹੁਣ ਇਹ। ਤੁਹਾਨੂੰ ਹਰਾਉਣ ਵਾਲਾ ਮਟੀਰੀਅਲ ਆ ਗਿਆ ਹੁਣ ਇਹ। ਇਹ ਪੱਕੀਆਂ ਬਰੰਜੀਆਂ ਲੱਗੀਆਂ, ਟੋਪੀ ਵਾਲਾ ਕਿੱਲ ਠੋਕਤਾ ਲੋਕਾਂ ਨੇ, ਪੰਜਾਬੀਆਂ ਨੇ। ਇਹ ਕਿਸੇ ਰੈਂਚ ਨਾਲ ਨਹੀਂ ਪੱਟਿਆ ਜਾਣਾ, ਕਿਉਂਕਿ ਦਿਲਾਂ ਚੋਂ ਨਿਕਲਿਆ ਹੋਇਆ ਕੰਮ ਹੈ। ਲੋਕਾਂ ਨੇ ਦਿਲਾਂ ਚੋਂ ਨਿਕਲ ਕੇ ਇਹਨਾਂ ਨੂੰ ਕਿਹਾ ਵੀ ਭਾਈ ਤੁਸੀਂ ਪਾਸੇ ਹੋ ਜਾਓ, ਅਸੀਂ ਆਪਦੇ ਧੀਆਂ ਪੁੱਤਾਂ ਨੂੰ ਅੱਗੇ ਲੈ ਕੇ ਆਵਾਂਗੇ।
ਅੱਗੇ ਵਧਦੇ ਹਾਂ, ਉਧਰ ਜਗਜੀਤ ਸਿੰਘ ਡੱਲੇਵਾਲ ਦੀ ਭੁੱਖ ਹੜਤਾਲ ਦੇ ਚੱਲਦਿਆਂ ਸੰਯੁਕਤ ਕਿਸਾਨ ਮੋਰਚੇ ਨੇ ਚੰਡੀਗੜ੍ਹ ਦੇ ਵਿੱਚ ਬੀਤੇ ਦਿਨੀ ਹੰਗਾਮੀ ਮੀਟਿੰਗ ਕਰਦਿਆਂ ਵੱਡਾ ਐਲਾਨ ਕੀਤਾ ਹੈ। ਉਹਨਾਂ ਆਖਿਆ ਕਿ ਸ਼ੰਭੂ ਅਤੇ ਖਨੌਰੀ ਸਰਹੱਦ ਦੇ ਉੱਤੇ ਚੱਲ ਰਹੇ ਕਿਸਾਨ ਅੰਦੋਲਨ 'ਚ ਸੰਯੁਕਤ ਕਿਸਾਨ ਮੋਰਚਾ ਹਿੱਸਾ ਨਹੀਂ ਲਵੇਗਾ। ਸੋ ਮੋਰਚੇ ਦੇ ਆਗੂ ਜੋਗਿੰਦਰ ਸਿੰਘ ਉਗਰਾਹਾਂ ਅਤੇ ਬਲਵੀਰ ਸਿੰਘ ਰਾਜੇਵਾਲ ਨੇ ਆਖਿਆ ਹੈ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਤੋੜਨ ਦੇ ਲਈ ਨਹੀਂ ਕਹਿਣਗੇ ਅਤੇ ਇਹ ਉਹਨਾਂ ਦਾ ਫੈਸਲਾ ਹੈ। ਨਾਲ ਹੀ ਉਹਨਾਂ ਆਖਿਆ ਕਿ 23 ਦਸੰਬਰ ਨੂੰ ਪੰਜਾਬ ਭਰ ਦੇ ਵਿੱਚ SKM ਵੱਲੋਂ ਵੱਡਾ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ ਅਤੇ ਮੀਟਿੰਗ ਹੈ ਜਿਹੜੀ 24 ਦਸੰਬਰ ਨੂੰ ਚੰਡੀਗੜ੍ਹ ਵਿਖੇ ਹੋਵੇਗੀ। ਉੱਥੇ ਉਹਨਾਂ ਆਖਿਆ ਕਿ ਸਰਵਣ ਸਿੰਘ ਪੰਧੇਰ ਵੱਲੋਂ SKM ਨੂੰ ਲਿਖੇ ਪੱਤਰ ਸੰਬੰਧੀ 21 ਦਸੰਬਰ ਨੂੰ ਪਟਿਆਲਾ ਵਿਖੇ ਮੀਟਿੰਗ ਹੈ ਜਿਹੜੀ ਕੀਤੀ ਜਾਵੇਗੀ ਅਤੇ ਇਸ ਦੇ ਵਿੱਚ SKM ਵੱਲੋਂ ਬਣਾਈ ਗਈ 6 ਮੈਂਬਰੀ ਕਮੇਟੀ ਅਤੇ ਸਰਵਣ ਸਿੰਘ ਪੰਧੇਰ ਦੇ ਧੜੇ ਦੇ ਆਗੂ ਨੇ ਜਿਹੜੇ ਹਾਜ਼ਰ ਹੋਣਗੇ। ਉੱਥੇ ਹੀ 23 ਦਸੰਬਰ ਨੂੰ ਇਸ ਸੰਬੰਧੀ ਰਣਨੀਤੀ ਹੈ ਜਿਹੜੀ ਬਣਾਈ ਜਾਵੇਗੀ ਕਿ ਪੰਜਾਬ ਭਰ ਦੇ ਵਿੱਚ SKM ਵੱਡਾ ਰੋਸ ਪ੍ਰਦਰਸ਼ਨ ਕਰੇਗਾ। ਉੱਥੇ ਹੀ 24 ਦਸੰਬਰ ਨੂੰ ਚੰਡੀਗੜ੍ਹ ਵਿਖੇ ਮੀਟਿੰਗ ਹੈ ਜਿਹੜੀ ਰੱਖੀ ਗਈ ਹੈ।
SKM Punjab ਦੀਆਂ ਜਿਹੜੀਆਂ ਜਥੇਬੰਦੀਆਂ ਇੱਥੇ ਬੈਠੀਆਂ ਨੇ, ਆਲ ਇੰਡੀਆ SKM ਦਾ ਪਾਰਟ ਹੈ। ਅਸੀਂ ਜੋ ਵੀ ਕਰਦੇ ਹਾਂ, ਸਾਨੂੰ ਉੱਥੋਂ ਸੇਧ ਮਿਲਦੀ ਹੈ। SKM all India ਦੀਆਂ ਜਥੇ ਜਿਹੜੀ ਕੋਆਰਡੀਨੇਸ਼ਨ ਕਮੇਟੀ ਹੈ, ਉਹਦੀ ਲਾਈਨ ਸੇਧ ਨਾਲ ਹੀ ਅਸੀਂ ਫੈਸਲੇ ਕਰਦੇ। ਜਿਹੜਾ ਇਹ ਚੱਲ ਰਿਹਾ ਅੰਦੋਲਨ ਹੈ ਦੋ ਮੋਰਚਿਆਂ ਤੇ, ਇਹ ਤੇ ਸਾਡੀ SKM ਦੀ ਕੋਆਰਡੀਨੇਸ਼ਨ ਕਮੇਟੀ ਦੇ ਵਿੱਚ ਹੀ ਮੀਟਿੰਗ ਹੋਈ ਹੈ, ਜਿਹਦੇ ਵਿੱਚ ਇਹ ਪਾਸ ਹੋਇਆ ਹੋਇਆ ਵੀ ਇਸ ਮੋਰਚੇ ਵਿੱਚ ਸ਼ਾਮਲ ਨਹੀਂ ਹੋਇਆ ਜਾ ਸਕਦਾ। ਇੱਕ ਦੂਜੀ, ਜਿੰਨਾ ਇਸ ਸਰਕਾਰ ਨੇ ਇਸ ਮੋਰਚੇ ਤੇ ਜ਼ਬਰ ਕੀਤਾ, ਇਹਨਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ, ਇਹਨਾਂ ਤੇ ਅੱਥਰੂ ਗੈਸ ਦੇ ਗੋਲੇ ਸਿੱਟੇ ਨੇ ਤੇ ਪਾਣੀ ਦੀਆਂ ਬੁਛਾਰਾਂ ਮਾਰੀਆਂ ਨੇ ਤੇ ਇਹਨਾਂ ਨੂੰ ਬੰਦਿਆਂ ਨੂੰ ਜ਼ਖਮੀ ਕੀਤਾ ਹੈ। ਇਹਦਾ ਅਸੀਂ ਸਖਤ ਵਿਰੋਧ ਕਰਦੇ ਹਾਂ। ਤੇ ਦੂਜਾ, ਜਿਹੜਾ ਜਗਜੀਤ ਸਿੰਘ ਡੱਲੇਵਾਲ ਨੇ ਮਰਨ ਵਰਤ ਰੱਖਿਆ, ਉਹ 23ਵੇਂ ਦਿਨ 'ਚ ਪਹੁੰਚ ਗਿਆ, ਉਹਦੀ ਹਾਲਤ ਬਹੁਤ ਗੰਭੀਰ ਹੈ ਤੇ ਦੋਵੇਂ ਸਰਕਾਰਾਂ ਇਹਨਾਂ ਦੀਆਂ ਜ਼ਿੰਮੇਵਾਰ ਨੇ, ਉਹਨਾਂ ਨੂੰ ਅਸੀਂ ਦੋਨਾਂ ਨੂੰ ਦੋਸ਼ੀ ਸਮਝਦੇ ਹਾਂ। ਇਸ ਸਬੰਧ ਦੇ ਵਿੱਚ ਤੀਜਾ ਜਿਹੜਾ ਇੱਕ ਨਵਾਂ ਡਰਾਫਟ ਕੱਢਿਆ ਕੇਂਦਰ ਨੇ ਰਾਜਾਂ ਨੂੰ, ਮੁੜ ਕੇ ਸਾਡੇ ਖੇਤੀ ਕਾਨੂੰਨ ਮੁੜ ਕੇ ਸਾਡੇ ਤੇ ਠੋਸਣ ਦੀ ਖਾਤਰ, ਜਿਹੜੇ ਵਾਪਸ ਲਏ ਸੀ 2021 ਚ, ਇਹਨੂੰ ਲੋਕਾਂ ਸਾਹਮਣੇ ਲੈ ਕੇ ਜਾਣਾ ਤੇ ਸਰਕਾਰ ਤੇ ਦਬਾਅ ਪਾਉਣਾ ਕਿ ਇਹਨੂੰ ਰੱਦ ਕਰੋ।
ਇਹ ਸਾਡਾ ਪ੍ਰੋਗਰਾਮ। ਤੇ ਤੀਜੀ ਜਿਹੜੀ ਪੰਜਾਬ ਸਰਕਾਰ ਤੇ ਆਪਣਾ ਨਵੀਂ ਖੇਤੀ ਨੀਤੀ ਜਿਹੜੀ ਉਹਨਾਂ ਨੇ ਲਿਆਂਦੀ ਆ, ਉਹਨੂੰ ਲਾਗੂ ਕਰਨ ਤੇ ਇਹਤੇ ਦਬਾਅ ਪਾਉਣ ਦਾ ਸਾਡਾ ਇਹ ਪ੍ਰੋਗਰਾਮ। ਅਸੀਂ 23 ਤਰੀਕ ਨੂੰ ਸਾਰੇ ਪੰਜਾਬ ਦੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਵੱਡੇ ਇਕੱਠ ਕਰਕੇ ਇੱਕ ਦਿਨ ਦੇ ਪ੍ਰਦਰਸ਼ਨ ਕਰਾਂਗੇ। ਉਹ 23 ਦੀ ਤਿਆਰੀ ਵਾਸਤੇ ਅਸੀਂ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਨੂੰ ਇਧਰੋਂ ਹਦਾਇਤ ਕਰਦੇ ਹਾਂ ਕਿ 20 ਤਰੀਕ ਨੂੰ, 21 ਤਰੀਕ ਨੂੰ ਉਹ ਸਾਰੇ ਜ਼ਿਲ੍ਹੇ ਇਹ ਮੀਟਿੰਗਾਂ ਕਰਨ ਆਪਣੇ ਪ੍ਰੋਗਰਾਮ ਦੀ ਤਿਆਰੀ ਦੀ ਖਾਤਰ। ਇੱਕ ਤਾਂ ਜੀ ਇਹ ਤੈਅ ਹੋਇਆ। ਦੂਜਾ ਜਿਹੜੀ ਚਿੱਠੀ ਆਈ ਹੈ ਕਿਰਤੀ ਕਿਸਾਨ ਮਜ਼ਦੂਰ ਫੋਰਮ ਵੱਲੋਂ, ਪੰਧੇਰ ਵੱਲੋਂ, SKM ਦੇ ਨਾਂ ਤੇ ਚਿੱਠੀ ਹੈ, ਉਹ ਤੁਸੀਂ ਵੀ ਪੜ੍ਹੀ ਹੈ, ਤੁਹਾਨੂੰ ਵੀ ਦਿਖਾਈ ਹੈ ਅਸੀਂ। ਉਹਦੇ ਸਬੰਧ 'ਚ ਸਾਡੀ ਏਕਤਾ ਕਮੇਟੀ ਨੇ 24 ਤਰੀਕ ਉਹਨਾਂ ਨਾਲ ਮੀਟਿੰਗ ਦੀ ਰੱਖੀ ਹੈ ਪਟਿਆਲੇ। 21 ਹੈ, 21 ਤਰੀਕ ਅਸੀਂ ਉਹ ਮੀਟਿੰਗ ਰੱਖੀ ਹੈ ਉਹਨਾਂ ਨਾਲ ਪਟਿਆਲੇ, ਤੇ ਉਹਨਾਂ ਦੇ ਵਿੱਚ ਉਹਨਾਂ ਨੂੰ ਸੱਦਾ ਦਿੱਤਾ ਜਾਊਗਾ ਵੀ ਆਓ ਸਾਡੇ ਨਾਲ ਗੱਲਬਾਤ ਕਰੋ। ਦੋਨੇ ਫੋਰਮਾਂ ਨੂੰ ਸੱਦਾ ਹੋਊਗਾ, ਸਾਡੀ ਏਕਤਾ ਕਮੇਟੀ ਜਾਊਗੀ, ਜਿਹਦੇ ਵਿੱਚ ਅਸੀਂ 6 ਮੈਂਬਰ ਆ: ਰਾਜੇਵਾਲ ਸਾਹਿਬ, ਰਮਿੰਦਰ ਪਟਿਆਲਾ, ਡਾਕਟਰ ਦਰਸ਼ਨਪਾਲ ਤੇ ਮੈਂ ਜੋਗਿੰਦਰ ਉਗਰਾਹਾਂ, ਸਾਥੀ ਯੁੱਧਵੀਰ ਜੀ ਤੇ ਹਨਨ ਮੁੱਲਾ ਜੀ। ਅਸੀਂ 6 ਬੰਦੇ ਉਸ ਕਮੇਟੀ ਸ਼ਾਮਲ ਆ, ਅਸੀਂ ਉਹਨਾਂ ਨਾਲ ਵਾਰਤਾ ਕਰਾਂ। ਸੁਣੋ ਅੱਗੇ ਵੀ 24 ਦਸੰਬਰ ਨੂੰ ਇਹੀ ਜਥੇਬੰਦੀਆਂ ਜਿਹੜੀਆਂ ਪੰਜਾਬ ਵਾਲੀਆਂ ਜਥੇਬੰਦੀਆਂ ਅੱਜ ਇਕੱਠੀਆਂ ਹੋਈਆਂ ਨੇ, ਇਸੇ ਹਾਲ 'ਚ ਇਕੱਠੀਆਂ ਹੋਣਗੀਆਂ ਤਾਂ ਕਿ ਅਗਲੇ ਹਾਲਾਤ ਨੂੰ ਦੇਖਦਿਆਂ ਹੋਇਆਂ ਇਹਨਾਂ ਇਸ਼ੂਆਂ ਤੇ ਜਿਨ੍ਹਾਂ ਤੇ ਅਸੀਂ 23 ਦਾ ਪ੍ਰੋਗਰਾਮ ਕਰ ਰਹੇ ਹਾਂ, ਪੰਜਾਬ ਦੇ ਵਿੱਚ ਕਿਸੇ ਇੱਕ ਥਾਂ ਤੇ ਵੱਡਾ ਇਕੱਠ ਕਰਨ ਦਾ ਤੇ ਵੱਡਾ ਇਕੱਠ ਕਰਕੇ ਦੋਨੇ ਸਰਕਾਰਾਂ ਨੂੰ ਨਿਸ਼ਾਨਾ ਬਣਾ ਕੇ ਮੋਰਚੇ ਵਿੱਚ ਚੱਲਦੀਆਂ ਮੰਗਾਂ ਨੂੰ ਪੂਰੀਆਂ ਕਰਾਉਣ ਦੀ ਖਾਤਰ, ਦਿੱਲੀ ਵਾਲੇ ਮੋਰਚੇ ਨਾਲ ਸੰਬੰਧਿਤ ਮੰਗਾਂ ਨੂੰ ਪੂਰੀਆਂ ਕਰਾਉਣ ਦੀ ਖਾਤਰ ਦਾਬ ਤੇ ਜ਼ੋਰ ਦਿੱਤਾ ਜਾਊਗਾ।
ਕੋਈ ਪ੍ਰੋਬਲਮ ਨਹੀਂ, ਇਹ ਸਾਡਾ ਪ੍ਰੋਸੈਸ ਚੱਲ ਰਿਹਾ ਹੈ। ਅਸੀਂ 21 ਤਾਰੀਖ ਨੂੰ ਫੇਰ ਮਿਲ ਰਹੇ ਹਾਂ ਉਹਨਾਂ ਨੂੰ। ਦੇਖੋ, ਆਪਸੀ ਮਤਭੇਦ ਜਿਹੜੇ ਨੇ, ਖਿਆਲਾਂ ਦੇ ਮਤਭੇਦ, ਇਹ ਅਲੱਗ ਗੱਲ ਹੈ, ਪਰ ਇਹਦਾ ਮਤਲਬ ਇਹ ਨਹੀਂ ਵੀ ਅਸੀਂ ਉਹਨਾਂ ਨੂੰ ਅਪੋਜ਼ ਕਰਦੇ ਹਾਂ। ਅਸੀਂ ਉਹਨਾਂ ਦੇ ਨਾਲ ਹਾਂ। ਸਾਨੂੰ ਵੀ ਉਨੀ ਓ ਚਿੰਤਾ ਹੈ ਜਿੰਨੀ ਚਿੰਤਾ ਬਾਕੀ ਪੰਜਾਬ ਦੇ ਲੋਕਾਂ ਨੂੰ, ਬਾਕੀ ਲੋਕਾਂ ਨੂੰ ਹੈ। ਤੇ ਇਸ ਕਰਕੇ ਇਹਦੇ 'ਚ ਕੋਈ ਦੋ ਰਾਇ ਨਹੀਂ, ਅਸੀਂ ਉਹਨਾਂ ਦੇ ਨਾਲ ਡਟ ਕੇ ਖੜ੍ਹੇ ਹਾਂ। ਜਦੋਂ ਵੀ ਸਰਕਾਰ ਉਹਨਾਂ ਦੇ ਉੱਤੇ ਤਸ਼ੱਦਦ ਕਰਦੀ ਹੈ, ਅਸੀਂ ਕੋਈ ਨਾ ਕੋਈ ਐਕਸ਼ਨ ਕਰਕੇ ਉਹਨਾਂ ਨੂੰ ਸਪੋਰਟ ਕਰਦੇ ਹਾਂ। ਔਰ ਇਹੀ ਗੱਲ ਅਸੀਂ ਗਵਰਨਰ ਸਾਹਿਬ ਨੂੰ ਕਹਿ ਕੇ ਆਏ ਹਾਂ ਬਈ ਕਿਸਾਨ ਤੁਹਾਡੇ ਪੋਲੀਟੀਕਲ ਵਿਰੋਧੀ ਨਹੀਂ। ਤੁਸੀਂ ਇਹਨਾਂ ਦੇ ਉੱਤੇ ਜਿਸ ਤਰ੍ਹਾਂ ਟੀਅਰ ਗੈਸ ਛੱਡੀ, ਜਿੱਦਾਂ ਤੁਸੀਂ ਗੋਲੀਆਂ ਚਲਾਈਆਂ, ਜਿਸ ਤਰ੍ਹਾਂ ਤੁਸੀਂ ਇੱਕ ਨੌਜਵਾਨ ਨੂੰ ਕੁੱਟ-ਕੁੱਟ ਕੇ ਉਹਦਾ ਜਬਾੜਾ ਤੋੜ ਦਿੱਤਾ, ਤੇ ਇਹ ਪੀਸਫੁਲ ਲੋਕਾਂ ਦੇ ਉੱਤੇ ਇਸ ਤਰ੍ਹਾਂ ਦਾ ਤਸ਼ੱਦਦ ਕਰਨਾ, ਇਹ ਕਿਤੇ ਕਿਸੇ ਤਰ੍ਹਾਂ ਵੀ ਇਹਨੂੰ ਜਾਇਜ਼ ਨਹੀਂ ਠਹਿਰਾਇਆ ਜਾ ਸਕਦਾ।
21 तारीख को कहाँ मीटिंग कर रहे हैं आप आपस में?
ਪਟਿਆਲਾ ਨਹੀਂ, ਉਹਨਾਂ ਦੇ ਨਾਲ ਕਰ ਰਹੇ ਹਾਂ।
ਰਾਜੇਵਾਲ ਸਾਹਿਬ, ਖਨੌਰੀ ਤੇ ਸ਼ੰਭੂ ਜਾਂ ਨਾ ਜਾਣ ਦਾ ਫੈਸਲਾ ਕਿਉਂ ਹੈ?
नहीं, दिल्ली।
ਮਤਲਬ ਕਿਉਂ?
ਨਹੀਂ, ਨਾ ਜਾਣ ਦਾ ਫੈਸਲਾ ਨਹੀਂ, ਕੁਝ ਫਾਰਮੈਲਿਟੀਜ਼ ਨੇ, ਉਹਨਾਂ ਨੂੰ ਬੁਲਾਇਆ ਅਸੀਂ। 21 ਤਾਰੀਖ ਨੂੰ ਇਕੱਠੇ ਬੈਠਾਂਗੇ ਪਟਿਆਲੇ ਔਰ ਉੱਥੇ ਬੈਠ ਕੇ ਮੀਟਿੰਗ ਕਰਕੇ ਫਿਰ ਫੈਸਲਾ ਕਰਾਂਗੇ।
ਔਰ 23 ਤਰੀਕ ਨੂੰ ਵੀ ਅਸੀਂ ਕਰ ਰਹੇ ਹਾਂ।
ਸਰ, ਕੋਈ ਟਰਮ ਐਂਡ ਕੰਡੀਸ਼ਨ ਫਾਈਨਲ
23 ਤਰੀਕ ਨੂੰ ਸਾਰੇ ਦੇਸ਼ ਦੇ ਵਿੱਚ ਅਸੀਂ ਡੀਸੀਆਂ ਦੇ ਸਾਹਮਣੇ ਇਹਦੇ ਹੱਕ ਦੇ ਵਿੱਚ ਹੀ ਮੁਜ਼ਾਹਰੇ ਸਾਰੇ ਅਸੀਂ ਡੀਸੀਆਂ 'ਚ ਕਰ ਰਹੇ ਹਾਂ ਔਰ 24 ਤਰੀਕ ਨੂੰ ਦੁਬਾਰਾ ਮੀਟਿੰਗ ਕਰਕੇ ਅਗਲਾ ਫੈਸਲਾ ਲਵਾਂਗੇ।
ਰਾਜੇਵਾਲ ਸਾਹਿਬ, ਰਾਜਪਾਲ ਦਾ ਕੀ ਕਹਿਣਾ ਸੀਗਾ?
ਜਿਹੜੀ 21 ਤਰੀਕ ਦੀ ਮੀਟਿੰਗ ਰੱਖ ਰਹੇ ਹੋ, ਉਸ ਚੀਜ਼ ਨੂੰ ਲੈ ਕੇ ਕੋਈ ਟਰਮ ਐਂਡ ਕੰਡੀਸ਼ਨ ਫਾਈਨਲ ਕੀਤੀਆਂ ਕਿ ਜਿਹੜੀਆਂ ਉਹਨਾਂ ਨਾਲ ਡਿਸਾਈਡ ਕੀਤੀਆਂ ਜਾਣਗੀਆਂ ਜੀ?
ਨਹੀਂ, ਕੋਈ ਟਰਮ, ਅਸੀਂ ਆਪਸ 'ਚ ਬੈਠਾਂਗੇ, ਇੱਕ ਦੂਜੇ ਨੂੰ ਸਮਝਾਂਗੇ, ਜਿਹੜੀਆਂ ਗਲਤਫਹਿਮੀਆਂ ਨੇ ਦੂਰ ਕਰਕੇ ਅਸੀਂ 6 ਮੈਂਬਰੀ ਕਮੇਟੀ ਜਾਏਗੀ, ਜਿਹੜੀ ਬਹੁਤ ਦੇਰ ਤੋਂ ਬਣੀ ਹੋਈ ਹੈ, 6 ਨੈਸ਼ਨਲ ਲੈਵਲ ਤੇ ਬਣੀ ਹੈ 6 ਮੈਂਬਰੀ ਕਮੇਟੀ, ਉਹ ਜਾਏਗੀ, ਗੱਲਬਾਤ ਕਰਾਂਗੇ ਔਰ ਇਸ ਮਸਲੇ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰਾਂਗੇ।
ਅੱਗੇ ਵਧਦੇ ਹਾਂ, ਉਧਰ ਬੀਤੇ ਦਿਨੀ ਸੰਯੁਕਤ ਕਿਸਾਨ ਮੋਰਚੇ ਦੇ ਵਫਦ ਨੇ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਦੇ ਨਾਲ ਮੁਲਾਕਾਤ ਕੀਤੀ ਹੈ। ਸੋ ਗੁਲਾਬ ਚੰਦ ਕਟਾਰੀਆ ਦੇ ਨਾਲ ਮੁਲਾਕਾਤ ਕਰਕੇ ਉਹਨਾਂ ਨੂੰ ਕਿਸਾਨੀ ਮੰਗਾਂ ਬਾਰੇ ਮੰਗ ਪੱਤਰ ਵੀ ਦਿੱਤਾ ਗਿਆ। ਸੋ ਰਾਜਪਾਲ ਗੁਲਾਬ ਚੰਦ ਕਟਾਰੀਆ ਦੇ ਨਾਲ ਮੁਲਾਕਾਤ ਤੋਂ ਬਾਅਦ ਬਲਵੀਰ ਸਿੰਘ ਰਾਜੇਵਾਲ ਵੱਲੋਂ ਪ੍ਰੈਸ ਕਾਨਫਰੰਸ ਵੀ ਕੀਤੀ ਗਈ, ਜਿੱਥੇ ਬਲਵੀਰ ਸਿੰਘ ਰਾਜੇਵਾਲ ਨੇ ਆਖਿਆ ਕਿ ਰਾਜਪਾਲ ਨੇ ਸਾਰੀਆਂ ਮੰਗਾਂ ਨੇ ਜਿਹੜੀਆਂ ਕੇਂਦਰ ਸਰਕਾਰ ਦੇ ਕੋਲ ਉਠਾ ਕੇ ਉਹਨਾਂ ਦੇ ਹੱਲ ਕੱਢਣ ਦਾ ਭਰੋਸਾ ਦਿੱਤਾ ਹੈ। ਸੋ ਕਿਸਾਨ ਆਗੂਆਂ ਨੂੰ ਕੱਲ ਸਵੇਰੇ ਦਿੱਲੀ ਦੇ ਨਾਲ ਗੱਲਬਾਤ ਕਰਕੇ ਜਾਣੂ ਆ ਜਿਹੜਾ ਕਰਵਾਇਆ ਜਾਵੇਗਾ। ਸੋ ਰਾਜਪਾਲ ਨੇ ਕਿਸਾਨ ਆਗੂ ਡੱਲੇਵਾਲ ਦੀ ਸਿਹਤ ਬਾਰੇ ਵੀ ਚਿੰਤਾ ਜਿਹੜੀ ਪ੍ਰਗਟਾਈ ਹੈ। ਸੋ ਜਲਦ ਹੀ ਪੰਜਾਬ ਦੇ ਵਿੱਚ ਚੱਲ ਰਹੇ ਕਿਸਾਨ ਜਥੇਬੰਦੀਆਂ ਅੰਦੋਲਨ ਦਾ ਮਸਲਾ ਵੀ ਹੱਲ ਹੈ ਜਿਹੜਾ ਕੀਤਾ ਜਾ ਸਕਦਾ ਹੈ। ਸੋ ਇਹ ਮੁਲਾਕਾਤ ਤੋਂ ਬਾਅਦ ਜੋ ਰਾਜਪਾਲ ਵੱਲੋਂ ਬਿਆਨ ਦਿੱਤਾ ਗਿਆ, ਉਸ ਨੂੰ ਮੀਡੀਆ ਦੇ ਸਾਹਮਣੇ ਬਲਵੀਰ ਸਿੰਘ ਰਾਜੇਵਾਲ ਰੱਖਦੇ ਨਜ਼ਰ ਆਏ ਨੇ।
ਅਸੀਂ ਉਹਨਾਂ ਨੂੰ ਕਿਹਾ ਵੀ ਜਦੋਂ ਜਿਹੜੇ ਕਿਸਾਨ ਨੇ ਇੰਨੇ ਲੰਬੇ ਸਮੇਂ ਤੋਂ, ਜਦ 10 ਮਹੀਨੇ ਤੋਂ ਬੈਠਿਆ, ਸਰਕਾਰ ਉਹਨਾਂ ਨਾਲ ਗੱਲ ਨਾ ਕਰੇ, ਡੈਮੋਕ੍ਰੇਸੀ 'ਚ ਇਸ ਗੱਲ ਨੂੰ ਕਿਸੇ ਨੇ ਵੀ ਐਪਰੀਸ਼ੀਏਟ ਨਹੀਂ ਕਰਨਾ। ਤੇ ਤੁਸੀਂ ਗਵਰਨਰ ਹੋ ਪੰਜਾਬ ਦੇ, ਸਾਡੀ ਇਹ ਗੱਲ ਕੇਂਦਰ ਤੱਕ ਪਹੁੰਚਾਓ, ਛੇਤੀ ਤੋਂ ਛੇਤੀ ਉਹਨਾਂ ਨਾਲ ਗੱਲਬਾਤ ਸ਼ੁਰੂ ਹੋਵੇ ਔਰ ਗੱਲਬਾਤ ਕਰਕੇ ਮਸਲੇ ਦਾ ਹੱਲ ਕੀਤਾ ਜਾਏ। ਇੱਕ ਤਾਂ ਇਹ ਸੀ। ਦੂਸਰਾ ਮੁੱਦਾ ਸੀ ਸਾਡਾ ਵੀ ਕੇਂਦਰ ਸਰਕਾਰ ਨੇ ਰੀਸੈਂਟਲੀ ਇੱਕ ਡਰਾਫਟ ਮਾਰਕੀਟਿੰਗ ਪਾਲਿਸੀ ਜਾਰੀ ਕੀਤੀ ਹੈ। ਅਸੀਂ ਸਮਝਦੇ ਹਾਂ ਉਹ ਜਿਹੜੇ ਅਸੀਂ ਤਿੰਨ ਕਾਨੂੰਨ ਵਾਪਸ ਕਰਵਾ ਕੇ ਆਏ ਹਾਂ, ਉਹਨਾਂ ਨੂੰ ਟੇਢੇ ਢੰਗ ਨਾਲ ਲਾਗੂ ਕਰਨ ਦੀ, ਦੁਬਾਰਾ ਕਾਰਪੋਰੇਟ ਐਗਰੀਕਲਚਰ ਵੱਲ ਵਧਣ ਦੀ ਇਹ ਇੱਕ ਚਾਲ ਹੈ। ਇਸ ਕਰਕੇ ਅਸੀਂ ਇਹਦਾ ਵਿਰੋਧ ਕਰਦੇ ਹਾਂ। ਜੇ ਸਰਕਾਰ ਨੇ ਇਹਨਾਂ ਨੂੰ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਸ ਤੋਂ ਪਹਿਲਾਂ ਨਾਲੋਂ ਵੀ ਵੱਡੀ ਐਜੀਟੇਸ਼ਨ ਇਹਨਾਂ ਦੇ ਖਿਲਾਫ ਹੋਏਗੀ। ਇਸ ਕਰਕੇ ਸਾਡਾ ਇਨ ਐਡਵਾਂਸ ਤੁਹਾਨੂੰ ਇਹ ਚੇਤਾਵਨੀ ਹੈ ਵੀ ਕੇਂਦਰ ਸਰਕਾਰ ਨੂੰ ਕਹੋ ਇਹੋ ਜਿਹੇ ਡਰਾਫਟ, ਇਹੋ ਜਿਹੇ ਖੇਲ ਨਾ ਖੇਲੇ, ਇਹਨਾਂ ਨੂੰ ਵਾਪਸ ਲੈ।
क्या कहा गवर्नर साहब ने आपकी इन बातों?
ਉਹਨਾਂ ਨੇ ਕਿਹਾ ਭਈ ਮੈਂ ਕੱਲ੍ਹ ਗੱਲ ਕਰਾਂਗਾ, ਗੱਲ ਕਰਕੇ ਜੋ ਹੋਏਗਾ ਉਹ ਤੁਹਾਨੂੰ ਮੈਂ ਇਤਲਾਹ ਦਿਆਂਗਾ।
सर, आप लोग अलग अलग जो है।
ਅੱਗੇ ਵਧਦੇ ਹਾਂ, ਉਧਰ ਪਾਕਿਸਤਾਨ ਤੋਂ 77 ਸਾਲ ਬਾਅਦ ਇੱਕ ਬਜ਼ੁਰਗ ਹੈ ਜਿਹੜਾ ਆਪਣੇ ਪਿੰਡ ਪਹੁੰਚ ਗਿਆ। ਸੋ ਨਨਕਾਣਾ ਸਾਹਿਬ ਦੇ ਵਿੱਚ ਆਪਣੇ ਪਿੰਡ ਦੇ ਲੋਕਾਂ ਨੂੰ ਇਹ ਬਜ਼ੁਰਗ ਮਿਲਿਆ, ਜਿੱਥੇ ਬਜ਼ੁਰਗ ਹੈ ਜਿਹੜਾ ਪਿੰਡ ਦੇ ਲੋਕਾਂ ਜਰੀਏ ਆਪਣੇ ਜਨਮ ਅਸਥਾਨ ਪਿੰਡ ਮਚਰਾਏ ਦੇ ਵਿੱਚ ਪਹੁੰਚਿਆ। ਸੋ ਇਸ ਬਜ਼ੁਰਗ ਦਾ ਭਰਵਾਂ ਸਵਾਗਤ ਹੈ ਜਿਹੜਾ ਪਿੰਡ ਦੇ ਵਿੱਚ ਕੀਤਾ ਗਿਆ ਤੇ ਪਿੰਡ ਦੇ ਵਿੱਚ ਤਿਉਹਾਰ ਵਰਗਾ ਮਾਹੌਲ ਵੀ ਦੇਖਣ ਨੂੰ ਮਿਲਿਆ। ਸੋ ਇਸ ਬਜ਼ੁਰਗ ਦਾ ਆਖਣਾ ਹੈ ਕਿ ਮੈਂ ਗੁਰਦੁਆਰਾ ਨਨਕਾਣਾ ਸਾਹਿਬ ਦੇ ਵਿੱਚ ਆਪਣੇ ਪਿੰਡ ਦੇ ਲੋਕਾਂ ਨੂੰ ਮਿਲਿਆ ਹਾਂ ਤੇ ਉਹਨਾਂ ਲੋਕਾਂ ਦੇ ਰਾਹੀਂ ਮੈਂ ਭਾਰਤ ਦੇ ਵਿੱਚ ਆਪਣਾ ਪਿੰਡ ਦੇਖ ਸਕਿਆ। ਸੋ ਗੁਰਦਾਸਪੁਰ ਦੇ ਪਿੰਡ ਮਚਰਾਏ ਦੇ ਵਿੱਚ ਤਿਉਹਾਰ ਦਾ ਮਾਹੌਲ ਦੇਖਣ ਨੂੰ ਮਿਲਿਆ, ਕਿਉਂਕਿ 77 ਸਾਲ ਬਾਅਦ ਇਹ ਬਜ਼ੁਰਗ ਆਪਣੇ ਜਨਮ ਅਸਥਾਨ ਪਿੰਡ ਦੇ ਵਿੱਚ ਪਹੁੰਚਿਆ ਅਤੇ ਅਜਿਹਾ ਇਸ ਲਈ ਕੀਤਾ ਗਿਆ ਕਿਉਂਕਿ ਬਜ਼ੁਰਗ ਖੁਰਸ਼ੀਦ ਅਹਿਮਦ ਪਾਕਿਸਤਾਨ ਤੋਂ ਪਿੰਡ ਪਹੁੰਚਿਆ। ਖਾਸ ਗੱਲ ਇਹ ਰਹੀ ਕਿ ਖੁਰਸ਼ੀਦ ਦੀ ਉਮਰ 90 ਸਾਲ ਤੋਂ ਉੱਪਰ ਹੈ ਤੇ ਜਦੋਂ ਦੇਸ਼ ਨੂੰ ਆਜ਼ਾਦੀ ਮਿਲੀ ਸੀ ਉਸ ਟਾਈਮ ਇਹ ਬਜ਼ੁਰਗ ਬਚਪਨ ਦੇ ਵਿੱਚ ਸੀ ਅਤੇ ਉਸ ਸਮੇਂ ਇਹ ਉਹਨਾਂ ਦਾ ਪਿੰਡ ਸੀ ਤੇ ਹੁਣ ਭਾਰਤ ਪਾਕਿਸਤਾਨ ਦੀ ਵੰਡ ਸਮੇਂ ਇਸ ਪਿੰਡ ਦੇ ਸਾਰੇ ਮੁਸਲਿਮ ਭਾਈਚਾਰੇ ਦੇ ਲੋਕ ਪਾਕਿਸਤਾਨ ਦੇ ਵਿੱਚ ਆ ਕੇ ਵਸ ਗਏ ਸਨ। ਸੋ ਖੁਰਸ਼ੀਦ ਦੱਸਦਾ ਹੈ ਕਿ ਭਾਵੇਂ ਉਹ ਪਾਕਿਸਤਾਨ ਦੇ ਵਿੱਚ ਰਹਿੰਦਾ ਸੀ, ਪਰ ਉਸਦੇ ਮਨ ਦੇ ਵਿੱਚ ਇਹ ਇੱਛਾ ਸੀ ਕਿ ਉਹ ਕੁਝ ਸਮਾਂ ਆਪਣੇ ਪਿੰਡ ਦੇ ਵਿੱਚ ਗੁਜ਼ਾਰ ਕੇ ਆਵੇ। ਸੋ ਦੂਜੇ ਪਾਸੇ ਪਿਛਲੇ ਕੁਝ ਸਾਲਾਂ ਤੋਂ ਕੈਨੇਡਾ ਰਹਿ ਰਹੇ ਇਸ ਪਿੰਡ ਦੇ ਵਸਨੀਕ ਗੁਰਪ੍ਰੀਤ ਸਿੰਘ ਨੇ ਆਖਿਆ ਕਿ ਖੁਰਸ਼ੀਦ ਕੁਝ ਸਾਲ ਪਹਿਲਾਂ ਪਾਕਿਸਤਾਨ ਦੇ ਗੁਰਦੁਆਰਾ ਨਨਕਾਣਾ ਸਾਹਿਬ ਵਿਖੇ ਆਪਣੇ ਭਰਾ ਨੂੰ ਮਿਲਿਆ ਸੀ ਅਤੇ ਉਸਨੇ ਆਉਣ ਦੀ ਇੱਛਾ ਜਿਹੜੀ ਪ੍ਰਗਟਾਈ ਤੇ ਜਿਸ ਤੋਂ ਬਾਅਦ ਹੁਣ ਉਹ ਆਪਣੇ ਪਿੰਡ ਪਹੁੰਚ ਸਕਿਆ ਅਤੇ ਇੱਥੇ ਉਸਦੇ ਪਰਿਵਾਰ ਨੇ ਇਸ ਪਰਿਵਾਰ ਦੇ ਨਾਲ ਸੰਪਰਕ ਕਰਕੇ ਇਸ ਬਜ਼ੁਰਗ ਨੂੰ ਆਪਣੇ ਪਿੰਡ ਲਿਆਂਦਾ, ਜਿਸ ਤੋਂ ਬਾਅਦ ਇਹ ਬਜ਼ੁਰਗ ਹੈ ਜਿਹੜਾ ਹੁਣ ਕਾਫੀ ਖੁਸ਼ ਦਿਖਾਈ ਦੇ ਰਿਹਾ ਹੈ। ਉੱਥੇ ਹੀ ਇਸ ਬਜ਼ੁਰਗ ਨੇ ਪਾਕਿਸਤਾਨ ਦੇ ਜੋ ਕਿੱਸੇ ਨੇ ਉਹ ਵੀ ਸਾਂਝੇ ਕੀਤੇ।
ਇਹ ਚਿਰ ਬੜਾ ਹੋ ਗਿਆ, ਅੱਜ ਦੀਆਂ ਗੱਲਾਂ।
ਹੂੰ।
ਹਾਂ, ਉਹ ਜੰਮ ਕੇ ਲੋਕ ਬੁੱਢੇ ਹੋ ਗਏ।
ਹਾਂ।
47 ਚ ਜਾਣੀ ਗਏ ਥੇ।
ਹਾਂ,
ਹੂੰ।
70-80 ਸਾਲ ਤੋਂ ਬਾਅਦ ਆਇਆ ਮੈਂ।
ਹਾਂ, ਦਾ ਆਈਆਂ ਕੀ ਯਾਦ ਕੀਤਾ ਪੁਰਾਣਾ?
ਹਾਂ, ਬੜਾ ਜੀ ਅੱਲਾ ਦੀ ਬੜੀ ਕਰਮ ਨਵਾਜ਼ੀ ਹੋ ਗਈ ਆ, ਇਹ ਲਿਹਾਜ਼ ਹੋ ਗਿਆ।
ਹੂੰ। ਹਾਂ।
ਹਾਂ, ਥੋੜ੍ਹੀ ਜਿਹੀ ਗੱਲ ਨਹੀਂ ਹੈ।
ਹਾਂ।
ਹਾਂ, ਇੱਕ ਬੱਚਾ ਉਹ 100 ਸਾਲ ਬਾਅਦ ਆਉਂਦਾ ਉੱਥੇ,
ਹੂੰ।
ਹਾਂ, ਤੇ ਭੁੱਲਦਾ ਨਹੀਂ ਉਹ।
ਤੇ ਅਸੀਂ ਤੇ ਵੇਖੋ ਨਾ, ਸਾਨੂੰ ਅੱਲਾ ਨੇ ਹਿੰਮਤ ਦਿੱਤੀ, ਅਸੀਂ ਪਹੁੰਚ ਗਏ।
ਪੁਰਾਣੇ ਪਿੰਡ 'ਚ ਤੇ ਅੱਜ ਦੇ ਪਿੰਡ 'ਚ ਕਿੰਨਾ ਕੁ ਫਰਕ ਆ?
ਪੁਰਾਣਿਆਂ ਪਿੰਡਾਂ ਦਾ ਜਿਹੜਾ ਨਾ ਉਹਦਾ ਹਿਸਾਬ ਹੋਰ ਆ, ਇਹ ਪਿੰਡ ਦਾ ਹਿਸਾਬ ਹੋਰ ਆ। ਹਾਂ, ਇੱਕ ਤੇ ਤੁਸੀਂ ਇਹ ਪਿੰਡ ਦੀ ਤਰੱਕੀ ਕੀਤੀ ਹੈ ਬੜੀ, ਗਲੀਆਂ ਬਾਜ਼ਾਰ ਜਿਹੜੇ ਸਿੱਧੇ ਕਰ ਲਏ। ਹੈਂ, ਇਹ ਸੁੱਖ ਹੋ ਗਿਆ। ਅੱਗੋਂ ਹਾਟਿਆਂ ਦਾ ਪਤਾ ਨਹੀਂ ਲੱਗਦਾ ਆਹ ਕਿਹਦਾ ਤੇ ਆਹ ਕਿਹਦਾ।
ਚੇਂਜਿੰਗ ਆ ਗਈ ਹੈ ਨਾ, ਟਾਈਮ ਬਹੁਤ ਹੋ ਗਿਆ।
ਹੈਂ, ਹਾਂ, ਟਾਈਮ ਜ਼ਿਆਦਾ ਹੋ ਗਿਆ। ਹੁਣ ਇਹੋ ਹੀ ਆਹ ਜਿਹੜਾ ਬਾਜ਼ਾਰ ਆ, ਇਹ ਹੁਣ ਤੋੜ ਮੈਂ ਵੇਖਣਾ। ਹਾਂ,
ਚੱਲਦੇ ਹਾਂ।
ਆਪਣੇ
ਉਦੋਂ ਬਾਪੂ ਜੀ, ਜਦੋਂ ਇੱਥੋਂ ਤੁਸੀਂ ਗਏ ਤੇ ਸਾਰਾ ਪਿੰਡ ਹੀ ਉੱਠ ਕੇ ਚੱਲ ਗਿਆ ਸੀ ਇੱਥੋਂ।
ਸਾਰਾ ਇੱਥੇ ਕੋਈ ਸ਼ੈ ਨਹੀਂ ਰਹਿ ਗਈ।
ਵੇਖੋ ਜੀ, ਇਹ ਤੇ ਸਤਿਗੁਰ ਦੇ ਕਾਰਜ ਨੇ, ਸਾਡਾ ਤੁਹਾਡਾ ਤੇ ਬਹਾਨਾ ਹੀ ਬਣਦਾ। ਇਹਨਾਂ ਦੇ ਕਰਮਾਂ 'ਚ ਅੰਨ ਦਾਣਾ ਸੀ ਇਸ ਪਿੰਡ ਦਾ, ਦੁਬਾਰਾ ਇਹਨਾਂ ਨੇ ਆਉਣਾ ਸੀ ਤੇ ਪਰਮਾਤਮਾ ਵਾਹਿਗੁਰੂ ਨੇ ਉਹ ਸਬੱਬ ਬਣਾਇਆ। ਇਹਨਾਂ ਦਾ ਅਸਲ 'ਚ ਇੱਥੇ ਆਉਣ ਦਾ ਸਬੱਬ ਇਸ ਤਰੀਕੇ ਨਾਲ ਬਣਿਆ ਕਿ ਅੱਜ ਤੋਂ ਕਾਫੀ ਅਰਸਾ ਪਹਿਲਾਂ, ਕਰੀਬ ਕਰੀਬ ਕੋਈ 15 ਕੁ ਸਾਲ ਪਹਿਲਾਂ, ਮੇਰੇ ਛੋਟੇ ਭਾਈ ਸਾਹਿਬ ਨੇ, ਨੰਬਰਦਾਰ ਹੈ ਪਿੰਡ ਦੇ, ਉਹ ਗਏ ਨਨਕਾਣਾ ਸਾਹਿਬ ਜਥੇ ਦੇ ਨਾਲ। ਆਪਣੇ ਇੱਧਰੋਂ ਜਦੋਂ ਜਿੰਨੇ ਵੀ ਆਪਣੇ ਹਿੰਦੂ ਸਿੱਖ ਜਥਿਆਂ ਦੇ ਨਾਲ ਜਾਂਦੇ ਆ ਉੱਧਰ ਦਰਸ਼ਨਾਂ ਨੂੰ, ਤੇ ਜਿਹੜੇ ਇੱਧਰੋਂ ਉੱਠ ਕੇ ਉੱਧਰ ਗਏ ਆ ਮੁਸਲਮਾਨ ਭਾਈਚਾਰਾ ਆਪਣਾ, ਉਹਨਾਂ ਨੂੰ ਆਦਤ ਆ ਬਜ਼ੁਰਗਾਂ ਨੂੰ, ਜਾਂ ਜਿਹੜੇ ਆਦਤ ਨਹੀਂ ਇੱਕ ਰੀਝ ਆ, ਰੀਝ ਕਹਿ ਸਕਦੇ ਆ, ਉਹ ਆ ਕੇ ਪੁੱਛਦੇ ਰਹਿੰਦੇ ਆ ਵੀ ਤੁਸੀਂ ਕਿਹੜੇ ਜ਼ਿਲ੍ਹੇ ਤੋਂ ਆਏ ਹੋ।
ਹਾਂਜੀ, ਹਾਂ,
ਇਸੇ ਤਰੀਕੇ ਨਾਲ ਹੀ ਹੋਇਆ, ਇਹਨਾਂ ਦੇ ਕੋਈ ਸੱਜਣ ਮੇਰੇ ਭਰਾ ਨੂੰ ਮਿਲੇ ਵੀ ਤੁਸੀਂ ਕਿੱਥੋਂ ਕਿਹੜੇ ਜ਼ਿਲ੍ਹੇ ਤੋਂ ਆਏ ਹੋ। ਉਹਨੇ ਦੱਸਿਆ ਕਿ ਅਸੀਂ ਗੁਰਦਾਸਪੁਰ ਤੋਂ ਆਏ ਹਾਂ। ਕਿਹੜਾ ਪਿੰਡ? ਤਹਿਸੀਲ ਬਟਾਲਾ ਜੀ। ਇਹਨਾਂ ਕਿਹਾ ਕਿਹੜਾ ਪਿੰਡ? ਮਚਰਾਵਾਂ। ਜਦੋਂ ਮਚਰਾਵਾਂ ਇਹਨਾਂ ਦੇ ਕੰਨੀ ਪਿਆ ਤੇ ਇਹਨਾਂ ਨੂੰ ਇੰਝ ਲੱਗਿਆ ਵੀ ਜਿੱਦਾਂ ਵੀ ਅਸੀਂ ਪਹੁੰਚ ਹੋ ਗਈ ਨਾ, ਜਿੱਦਾਂ ਇੱਕ ਖਿੱਚ ਜਿਹੀ ਪਈ।
ਪਹੁੰਚ ਹੀ ਗਏ।
ਚਲੋ ਉਹਨਾਂ ਦੇ ਨਾਲ ਇਹਨਾਂ ਦਾ ਥੋੜ੍ਹਾ ਥੋੜ੍ਹਾ ਰਾਬਤਾ, ਗੱਲਬਾਤ ਹੁੰਦੀ ਰਹੀ। ਇਹਨਾਂ ਬਜ਼ੁਰਗ, ਇੱਕ ਦੋ ਬਜ਼ੁਰਗ ਹੋਰ ਵੀ ਇੰਨੀ ਕੁ ਉਮਰ ਦੇ ਆ, ਉਹ ਕਹਿਣ ਲੱਗੇ ਵੀ ਸਾਨੂੰ ਨਾ ਕਿਸੇ ਤਰੀਕੇ ਨਾਲ ਸਾਡਾ ਪਿੰਡ ਵਿਖਾਓ।
ਮੈਂ ਪਿੱਛੋਂ ਨਹੀਂ ਹਟਿਆ। ਮੈਂ
ਤੇ ਉਹ ਉਹਨਾਂ ਦੇ ਪਿੰਡ ਵੇਖਣ ਦੇ ਦਰਮਿਆਨ ਵਿੱਚੋਂ ਇੱਕ ਦੋ ਤੇ ਰੱਬ ਨੂੰ ਪਿਆਰੇ ਹੋ ਗਏ, ਤੇ ਇਹ ਕੁਦਰਤੀ ਅਜੇ ਮਤਲਬ ਹਰੀ ਕਾਇਮ ਆ। ਤੇ ਉਹ ਫਿਰ ਹੁਣ ਤੁਹਾਨੂੰ ਪਤਾ ਹੀ ਜਿਵੇਂ ਆਪਣੀ ਭਾਰਤ ਸਰਕਾਰ ਨੇ ਕਿਹਾ ਵੀ ਜਿਹੜੇ ਲੋਕ ਖਾਸ ਕਰਕੇ ਇੱਧਰੋਂ ਬੰਦੇ ਬੱਚੇ ਜਿਨ੍ਹਾਂ ਦਾ ਜਨਮ ਸੀ ਉੱਠ ਕੇ ਗਏ ਆ, ਉਹਨਾਂ ਨੂੰ ਪਿੰਡ ਵੇਖਣ ਦਾ ਲਈ ਵੀਜ਼ਾ ਦਿੱਤਾ ਜਾਵੇ। ਤੇ ਇਹਨਾਂ ਦੀ ਆਪਾਂ ਟਰਾਈ ਕੀਤੀ, ਪਿਛਲੇ ਸਾਲ ਕੀਤੀ ਸੀ, ਉਦੋਂ ਕਿਸੇ ਕਾਰਨ ਵੀਜ਼ਾ ਨਹੀਂ ਮਿਲਿਆ। ਇਸ ਵਾਰੀ ਫਿਰ ਇਹਨਾਂ ਨੂੰ ਵੀਜ਼ਾ ਮਿਲ ਗਿਆ। ਤੇ ਉਹ ਵੀਜ਼ੇ ਮਿਲਣ ਦੇ ਨਾਲ ਵਾਹਗਾ ਬਾਰਡਰ ਕ੍ਰਾਸ ਕਰਕੇ ਅੱਜ ਇਹਨਾਂ ਨੂੰ ਤੁਹਾਡੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ।
ਅੱਜ ਜਦੋਂ ਫਿਰ
ਮੈਂ ਜੀ ਇਸ ਪਿੰਡ, ਮੈਂ ਕੈਨੇਡਾ ਵਿੱਚ ਰਹਿੰਦਾ ਆ।
ਅੱਗੇ ਵਧਦੇ ਹਾਂ, ਉਧਰ ਬੀਤੇ ਦਿਨੀ ਪੰਜਾਬ ਦੀਆਂ 50 ਥਾਵਾਂ ਦੇ ਉੱਤੇ ਰੇਲਾਂ ਰੋਕਣ ਤੋਂ ਬਾਅਦ ਕਿਸਾਨ ਨੇਤਾ ਸਰਵਨ ਸਿੰਘ ਪੰਧੇਰ ਵੱਲੋਂ ਇੱਕ ਹੋਰ ਵੱਡਾ ਐਲਾਨ ਕਰ ਦਿੱਤਾ ਗਿਆ। ਸੋ ਰੇਲਾਂ ਰੋਕਣ ਤੋਂ ਬਾਅਦ ਹੁਣ 30 ਦਸੰਬਰ ਨੂੰ ਪੰਜਾਬ ਬੰਦ ਦਾ ਸੱਦਾ ਜਿਹੜਾ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਵੱਲੋਂ ਦਿੱਤਾ ਗਿਆ।
ਸੋ ਪਿਛਲੇ 10 ਮਹੀਨਿਆਂ ਤੋਂ ਦਿੱਲੀ ਕੂਚ ਦੇ ਐਲਾਨ ਦੇ ਨਾਲ ਸ਼ੁਰੂ ਹੋਇਆ ਦਿੱਲੀ ਅੰਦੋਲਨ 2 ਲਗਾਤਾਰ ਸ਼ੰਭੂ, ਖਨੌਰੀ ਤੇ ਰਤਨਪੁਰਾ ਯਾਨੀ ਕਿ ਰਾਜਸਥਾਨ ਦੇ ਬਾਰਡਰਾਂ ਦੇ ਉੱਤੇ ਚੱਲ ਰਿਹਾ ਹੈ ਅਤੇ ਇਸ ਦੌਰਾਨ 6, 8 ਅਤੇ 14 ਦਸੰਬਰ ਨੂੰ ਇੱਕ ਵਾਰ ਫਿਰ ਕਿਸਾਨਾਂ ਨੇ ਪੈਦਲ ਦਿੱਲੀ ਵੱਲ ਕੂਚ ਕਰਨ ਦੀ ਕੋਸ਼ਿਸ਼ ਹੈ ਜਿਹੜੀ ਕੀਤੀ ਸੀ, ਪਰ ਕਿਸਾਨਾਂ ਨੂੰ ਫੇਰ ਤੋਂ ਹਰਿਆਣਾ ਪੁਲਿਸ ਵੱਲੋਂ ਰੋਕਿਆ ਗਿਆ। ਉੱਥੇ ਹੀ ਕਿਸਾਨ ਮਜ਼ਦੂਰ ਮੋਰਚਾ ਅਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਦਿੱਤੇ 3 ਘੰਟੇ ਦੇ ਰੇਲ ਰੋਕੋ ਦੇ ਸੱਦੇ ਦੇ ਉੱਤੇ ਪੰਜਾਬ ਅੰਦਰ 23 ਜ਼ਿਲ੍ਹਿਆਂ ਦੇ ਵਿੱਚ 50-60 ਥਾਵਾਂ ਦੇ ਉੱਤੇ 12 ਤੋਂ 3 ਵਜੇ ਤੱਕ ਰੇਲਾਂ ਦਾ ਚੱਕਾ ਜਾਮ ਕਰਕੇ ਸੱਦੇ ਨੂੰ ਸਫਲ ਰੇਲ ਰੋਕੋ ਮੋਰਚਾ ਬਣਾਇਆ ਗਿਆ। ਸੋ ਇਸ ਮੌਕੇ ਸਰਵਨ ਸਿੰਘ ਪੰਧੇਰ ਨੇ ਰੇਲ ਰੋਕੋ ਸੰਬੰਧੀ ਜਾਣਕਾਰੀ ਦਿੱਤੀ ਹੈ। ਉਹਨਾਂ ਆਖਿਆ ਕਿ ਦੋਨੇ ਫੋਰਮਾਂ ਵੱਲੋਂ 30 ਦਸੰਬਰ ਨੂੰ ਪੰਜਾਬ ਬੰਦ ਦਾ ਸੱਦਾ ਦਿੱਤਾ ਜਾ ਰਿਹਾ ਹੈ, ਜਿਸ ਦੌਰਾਨ ਐਮਰਜੈਂਸੀ ਸੇਵਾਵਾਂ ਨੇ ਜਿਹੜੀਆਂ ਜਾਰੀ ਰਹਿਣਗੀਆਂ। ਉਹਨਾਂ ਪੂਰੇ ਪੰਜਾਬ ਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਕਿਸਾਨ, ਮਜ਼ਦੂਰ ਅਤੇ ਸਮੂਹ ਪੰਜਾਬ ਦੇ ਭਲੇ ਲਈ ਪੰਜਾਬ ਬੰਦ ਦੇ ਵਿੱਚ ਵੀ ਸਹਿਯੋਗ ਕੀਤਾ ਜਾਵੇ।
ਮੈਂ ਸਰਵਣ ਸਿੰਘ ਪੰਧੇਰ, ਦੋਵਾਂ ਫੋਰਮਾਂ ਦਾ ਕੋਆਰਡੀਨੇਟਰ, SKM ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚਾ, ਦੋਵਾਂ ਵੱਲੋਂ ਜਿਹੜਾ ਫੈਸਲਾ ਕੀਤਾ ਗਿਆ ਵਾ ਵੀ 30 ਦਸੰਬਰ ਨੂੰ ਪੰਜਾਬ ਬੰਦ ਮੁਕੰਮਲ ਰਹੇਗਾ। ਅੱਗੇ ਸ਼ਹੀਦਾਂ ਦੀਆਂ, ਫਤਿਹਗੜ੍ਹ ਸਾਹਿਬ, ਛੋਟੇ ਸਾਹਿਬਜ਼ਾਦਿਆਂ, ਵੱਡੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਪੁਰਬ ਆ। ਕੋਈ ਐਮਰਜੈਂਸੀ ਕਾਲ ਆ ਗਈ, ਉਹ ਵੀ ਦੱਸਾਂਗੇ। ਇਸ ਕਰਕੇ 30 ਦਸੰਬਰ ਨੂੰ ਪੰਜਾਬ ਬੰਦ ਹੋਊਗਾ। ਜਿਹੜੇ ਜਗਜੀਤ ਸਿੰਘ ਡੱਲੇਵਾਲ ਜੀ ਨਾਲ ਉਹਨਾਂ ਦੀ ਸਿਹਤ ਨੂੰ ਲੈ ਕੇ ਚਿੰਤਤ ਨੇ, ਜਿਹੜੇ ਚਾਹੁੰਦੇ ਨੇ ਕਿਸਾਨਾਂ ਮਜ਼ਦੂਰਾਂ ਦਾ ਅੰਦੋਲਨ ਫਤਿਹ ਹੋਵੇ, ਜਿਨ੍ਹਾਂ ਨੂੰ ਇਹ ਸਮਝ ਆ ਵੀ ਜੇ ਕਿਸਾਨ ਦੇ ਖੇਤਾਂ ਵਿੱਚ ਚੰਗੀ ਫਸਲ ਹੋ ਜੂ, ਖੇਤ ਮਜ਼ਦੂਰ ਕੋਲ ਰੁਪਈਆ ਹੋਊ, ਉਹ ਬਾਜ਼ਾਰ ਵਿੱਚ ਲੈ ਕੇ ਆਊ, ਤਾਂ ਸਾਡੀਆਂ ਦੁਕਾਨਾਂ ਚੱਲਦੀਆਂ ਰਹਿਣਗੀਆਂ, ਤਾਂ ਸਾਡੇ ਭੱਠੇ ਚੱਲਣਗੇ, ਤਾਂ ਸਾਡੇ ਕਾਰਖਾਨੇ, ਸੋ ਪੂਰਾ ਪੰਜਾਬ ਦਾ ਬਾਜ਼ਾਰ ਚੱਲੂਗਾ। ਉਹਨਾਂ ਸਾਰਿਆਂ ਨੂੰ ਅਪੀਲ ਹੈ, ਚਾਹੇ ਵਪਾਰ ਮੰਡਲ ਦੇ ਵੀਰ ਹੋਣ, ਚਾਹੇ ਦੁਕਾਨਦਾਰ ਵੀਰ ਹੋਣ, ਚਾਹੇ ਭੱਠਿਆਂ ਵਾਲੇ ਵੀਰ ਹੋਣ, ਚਾਹੇ ਸ਼ੈਲਰਾਂ ਵਾਲੇ ਵੀਰ ਹੋਣ, ਚਾਹੇ ਮੁਲਾਜ਼ਮ ਹੋਣ, ਚਾਹੇ ਟਰਾਂਸਪੋਰਟਰ ਹੋਣ, ਚਾਹੇ ਵਕੀਲ ਭਾਈਚਾਰਾ ਹੋਵੇ, ਚਾਹੇ ਟੀਚਰ ਭਾਈਚਾਰਾ ਹੋਵੇ, ਚਾਹੇ ਪ੍ਰੋਫੈਸਰ ਭਾਈਚਾਰਾ ਹੋਵੇ, ਚਾਹੇ ਸਾਡਾ ਗਾਇਕਾਂ ਦਾ ਭਾਈਚਾਰਾ ਹੋਵੇ, ਚਾਹੇ ਸਾਡੇ ਧਾਰਮਿਕ ਸ਼ਖਸੀਅਤਾਂ ਦਾ ਭਾਈਚਾਰਾ ਹੋਵੇ, ਚਾਹੇ ਧਾਰਮਿਕ ਪ੍ਰਚਾਰਕ ਖੇਤਰ ਦੇ ਲੋਕ ਹੋਣ, ਕਿਸਾਨ, ਮਜ਼ਦੂਰ, ਨੌਜਵਾਨ, ਮਾਤਾਵਾਂ, ਭੈਣਾਂ, ਧੀਆਂ, ਸਾਰਿਆਂ ਕੋਲ ਸਹਿਯੋਗ ਦੀ ਮੰਗ ਕਰਦੇ ਹਾਂ। ਸਹਿਯੋਗੀ ਜਥੇਬੰਦੀਆਂ ਕੋਲ ਮੰਗ ਕਰਦੇ ਜਿਹੜੀਆਂ ਮੋਰਚੇ ਤੋਂ ਹਾਲੇ ਬਾਹਰ ਨੇ। ਸਾਰੇ ਰਲ ਕੇ ਪੰਜਾਬ ਬੰਦ ਨੂੰ ਕਾਮਯਾਬ ਕਰੀਏ। 3 ਕਰੋੜ ਪੰਜਾਬੀ ਇਕੱਠੇ ਹੋ ਕੇ ਮੋਦੀ ਸਰਕਾਰ ਦੇ ਖਿਲਾਫ ਲਾਮਬੰਦ ਹੋਣੇ ਚਾਹੀਦੇ ਆ। ਜਿਵੇਂ ਪੰਜਾਬੀ ਅੱਜ ਰੇਲ ਰੋਕੋ ਅੰਦੋਲਨ ਪੂਰੀ ਤਰ੍ਹਾਂ ਸਫਲ ਕਰਾਤਾ, ਉਵੇਂ ਪੰਜਾਬ ਬੰਦ ਨੂੰ ਸਫਲ ਕਰਵਾਉਣਾ ਵਾ। ਅਸੀਂ ਇਹਦੇ ਵਿੱਚ ਕਾਮਯਾਬ ਹੋਵਾਂਗੇ, ਐਸੀ ਮੈਨੂੰ ਆਸ ਹੈਗੀ ਆ ਤੁਹਾਡੇ ਸਹਿਯੋਗ ਦੇ ਨਾਲ।
ਧੰਨਵਾਦ।
ਸੋ ਖਬਰਾਂ ਹੁਣ ਤੱਕ ਦੇ ਵਿੱਚ ਇੰਨਾ ਹੀ। ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਤੁਸੀਂ ਬਣੇ ਰਹੋ the unmute ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।